ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਆ ਮਿੰਟੂ ਭਾਜੀ ਹੋਣਾ ਕੋਲੋਂ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੋ?
ਵਧੀਆ, ਕਿਰਪਾ ਵਾਹਿਗੁਰੂ ਜੀ, ਤੁਸੀਂ ਸੁਣਾਓ?
ਹਾਂਜੀ, ਬਸ ਠੀਕ ਹੈ, ਵਾਹਿਗੁਰੂ ਦੀ ਕਿਰਪਾ।
ਹਾਂਜੀ, ਹੋਰ ਠੀਕ ਠਾਕ?
ਹਾਂਜੀ, ਠੀਕ ਸਾਹਿਬ ਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮਿੰਟੂ ਸਿੰਘ ਜੋ।
ਠੀਕ ਹੈ ਜੀ।
ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
9814799325।
ਠੀਕ ਹੈ ਜੀ।
ਹਾਂਜੀ।
ਅੱਜ ਤੋਂ ਮੱਝ ਤੋਂ ਕਰੀਏ ਸ਼ੁਰੂਆਤ?
ਹਾਂਜੀ।
ਦੱਸਿਓ ਇਹਦੇ ਬਾਰੇ ਕੀ ਇਹਦਾ ਮਿਲਕ ਰਿਕਾਰਡ ਦਾ।
ਮੱਝ ਵੀ ਜੀ ਇਹ ਤੀਜਾ ਸੂਆ ਸੂਈ ਜੋ।
ਠੀਕ ਹੈ ਜੀ।
ਹਾਂਜੀ, ਮੈਂ ਬੜੀ ਚੰਗੀ, ਵੇਖੋ ਬੇਲ ਬੂਲ ਦੀ ਕਿੰਨੀ ਲੰਮੀ ਪਤਲੀ ਚਮੜੀ ਦੀ ਮੈਂ।
ਤੇ ਹਾਂਜੀ, ਕਿੰਨਾ ਕੁ ਤਰ੍ਹਾਂ ਦੁੱਧ ਤਿਆਰ?
ਹਾਂਜੀ, ਦੁੱਧ ਵੀ ਜੀ ਹੁਣ 8 ਕਿਲੋ ਜਮਈ ਕੋ।
ਠੀਕ ਹੈ ਜੀ।
ਕੋਈ ਪੱਠਿਆਂ ਦੀ ਥੋੜੀ ਦਿੱਕਤ ਆ ਤੇ ਹੁਣ ਲਾਇਆ ਪੱਠਿਆਂ ਨੂੰ ਹੱਥ।
ਹਾਂਜੀ,
ਇਹ 10-11 ਕਿਲੋ ਵਾਲੀ ਮਹੀਂ ਆ ਤੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਸੂਈ ਨੂੰ ਉਹ ਜੋ ਬੱਚਾ ਲਾ ਲਓ ਮਹੀਨੇ ਦੇ ਲਾਗੇ ਬੰਨੇ ਹੋਣਾ ਬੱਚਾ, ਕੱਟੀ ਜੋ ਮਗਰ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਹਾਂਜੀ ਵੀਰ ਜੀ, ਆਹ ਤੁਸੀਂ ਚੈੱਕ ਕਰ ਸਕਦੇ ਜੇ ਪਿੱਛੇ ਫੀਮੇਲ ਕਾਫ ਜੇ, ਤੇ ਆਪਣੀ ਸਮਝ ਨਾਲ ਕੋਈ ਵੇਖ ਲਓ, ਕੋਈ 15 ਦਾ, 20 ਦਾ, 25 ਦਾ। ਤੇ ਆਜੋ ਤੁਹਾਨੂੰ ਹੁਣ ਇਹ ਖੋਲ ਕੇ ਵਿਖਾਉਂਦੇ ਆ। ਖੋਲੋ ਭਾਜੀ।
ਖੋਲ ਪੁੱਤ। ਮਹੀਂ ਦੇ ਵੀਰ ਜੀ ਕੋਈ ਸਾਂਭ ਵਾਲਾ ਚੰਗਾ ਹੋਇਆ ਨਾ ਵੀਰ, 10-11 ਕਿਲੋ ਆਰਾਮ ਨਾਲ ਦੁੱਧ ਦੇਣ ਵਾਲੀ ਮਹੀਂ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਮਹੀਂ ਵੇਖੋ ਬੇਲ ਦੀ ਕਿੰਨੀ ਲੰਮੀ ਹੈ ਇਹਦੇ।
ਲੈ ਆਓ ਭਾਜੀ, ਆਜੋ। ਹਾਂਜੀ, ਕੱਦ ਕਾਠ ਦੀ ਉਤਰਾ ਬਹੁਤ ਤਗੜੀ ਆ ਮੈਂ, ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਹਾਂਜੀ, ਲਾਗੇ ਤੋਂ ਚੈੱਕ ਕਰੋ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ। ਤੇ ਮੌਕੇ ਤੇ ਦੁੱਧ 8 ਲੀਟਰ ਤਿਆਰ ਆ। ਸੂਈ ਤੋਂ ਕੋਈ 20-25 ਦਿਨ ਹੋ ਗਏ ਆ। ਕੀ ਮੁੱਲ ਕਰਨਾ ਭਾਜੀ ਇਹਦਾ?
ਮਹੀਂ ਵੀਰ ਜੀ ਵੇਖੋ ਬੇਲ ਬੂਲ ਦੀ ਕਿੰਨੀ ਲੰਮੀ ਪਤਲੀ ਚਮੜੀ ਦੀ ਮਹੀਂ ਆ, ਇੱਕ ਰੰਗ ਕਾਲੀ ਵੇਖੋ ਪੂਛ ਤੱਕ, ਕੋਈ ਵਾਲ ਨਹੀਂ ਚਿੱਟਾ ਹੈਗਾ, ਪਿਓਰ ਮੋਹਰਾਂ ਦੀ ਮਹੀਂ।
ਹਾਂਜੀ ਹਾਂਜੀ, ਠੀਕ ਹੈ ਜੀ। ਮੋਹਰਾ ਨਸਲ ਦੇ ਵਿੱਚ ਆ।
ਹਾਂਜੀ,
ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਕੀ ਮੁੱਲ ਕਰਨਾ ਇਹਦਾ?
ਮੱਝ ਵੇਖ ਲਓ ਜੇ ਤੇ ਹੁੰਦੀ ਬਿਲਕੁਲ ਤਾਜ਼ੀ ਫਿਰ ਤੇ 70,000 ਦੀ ਮਹੀਂ।
ਹਾਂਜੀ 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 ਹਾਂਜੀ,
ਚਲੋ ਮਹੀਨਾ ਹੋ ਗਿਆ ਸੂਈ ਨੂੰ, 60,000 ਦੀ ਦੇ ਦਈਏ।
ਕਰ ਦਈਏ ਮਾਨਤਾਨ?
ਕੋਈ ਗੱਲ ਨਹੀਂ, ਜਿਵੇਂ ਤੁਹਾਡਾ ਹੁਕਮ ਹੈ।
ਇਹ ਦੱਸ ਦਿਓ ਫਿਰ।
ਤੇ 2000 ਹੋਰ ਛੱਡ ਦਾਂਗੇ।
ਠੀਕ ਹੈ ਜੀ, 58,000 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਬਾਕੀ ਕੋਈ ਵੀਰ ਫੋਨ ਲਾਵੇ ਮੌਕੇ ਤੇ ਹੋਰ ਮਾਨਤਾਨ ਹੋ ਜੂ।
ਬਾਕੀ ਵੀਰ ਭਰਾ ਕੋਈ ਫੋਨ ਲਾਵੇ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ। ਆ ਜਾਓ ਹੁਣ ਦੂਜੇ ਨੰਬਰ ਤੇ ਇੱਕ।
ਹਾਂਜੀ, ਕੋਈ ਗੱਲ ਨਹੀਂ, 1000 1500 ਹੋਰ ਘੱਟ ਹੋ ਜੂ।
ਠੀਕ ਹੈ ਜੀ,
ਹਾਂਜੀ ਹਾਂਜੀ, ਪੂਰੇ 55 ਦੀ ਦੇ ਦਾਂਗੇ।
ਠੀਕ ਹੈ, 55,000 ਦੀ ਵੀਰ ਕਹਿੰਦੇ ਕਿ ਦੇ ਦਾਂਗੇ।
ਹਾਂਜੀ, ਦੁੱਧ 10 ਕਿਲੋ ਮਹੀਨੇ ਆਰਾਮ ਨਾਲ ਦੇ ਜਾਣਾ, ਹੁਣ ਸ਼ਟਾਲਾ ਹੋ ਜਾਣਾ ਵਾ।
ਠੀਕ ਹੈ ਜੀ। ਬਾਕੀ ਆਹ ਵੇਖੋ ਅਡਰ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ,
ਤੇ ਆਰਾਮ ਨਾਲ ਕੋਈ ਸੇਵਾ ਵਾਲਾ ਵੀਰ ਲੈ ਗਿਆ ਤੇ 8 10 10 12 ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਕਿ ਚਵਾਈ ਜਾਊਗੀ।
ਆਰਾਮ ਨਾਲ ਦੇਈ ਜਾਣਾ ਨੇ ਤਾਂ।
ਹਾਂਜੀ, ਤੇ ਆ ਜਾਓ ਹੁਣ ਦੂਜੇ ਨੰਬਰ ਤੇ ਵੈੜ। ਦੱਸੋ ਇਹਦੇ ਬਾਰੇ ਭਾਜੀ, ਕੀ ਇਹਦਾ?
ਵੀਰ ਜੀ, ਇਹ ਦੂਜਾ ਸੂਆ ਵੱਛੀ ਸੂਣੀ ਜੋ।
ਠੀਕ ਹੈ ਜੀ।
ਹਾਂਜੀ, ਹਫਤਾ ਜੇ ਪਿਆ ਜੋ ਸੂਣ ਚ।
ਠੀਕ ਹੈ ਜੀ।
ਹਾਂਜੀ, ਬਾਕੀ ਵੇਖੋ ਵੱਛੀ ਦੀਆਂ ਢਿੱਲਾਂ ਵੇਖੋ ਕਿੰਨੀਆਂ ਜੇ।
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ।
ਜਦੋਂ ਵੱਛੀ ਤਿਆਰ ਹੋਈ, ਪੂਰੇ ਥੱਬੇ ਬੰਨ੍ਹ ਦੇਣੇ ਵੱਛੀ ਨੇ।
ਠੀਕ ਹੈ ਜੀ।
ਹਾਂਜੀ।
ਤੇ ਪਹਿਲੇ ਸੂਏ ਦਾ ਕੋਈ ਪਤਾ ਕਿੰਨਾ ਕੁ ਸੀ ਮਿਲਕ ਰਿਕਾਰਡ?
ਪਹਿਲੇ ਸੂਏ ਇਹਨੇ ਦਿੱਤਾ 13-14 ਕਿਲੋ।
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰੋ।
ਹਾਂਜੀ।
16 ਕਿਲੋ?
13-14 ਕਿਲੋ।
ਅੱਛਾ ਅੱਛਾ, ਪਿਛਲੇ ਸੂਏ ਦਾ ਪਹਿਲੇ ਦਾ 13-14 ਦਾ ਰਿਕਾਰਡ ਆ।
ਹਾਂਜੀ ਹਾਂਜੀ।
ਤੇ
ਬਾਕੀ ਦੁੱਧ ਤੇ ਆਪਣੀ ਸੇਵਾ ਦਾ ਜੀ।
ਇਹ ਤਾਂ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ, ਜੇ ਕੋਈ ਖੜ ਕੇ ਪਾਸੇ ਬੰਨ੍ਹ ਛੱਡੂ ਖੁਰਲੀ ਤੋਂ ਤੇ ਫਿਰ ਦੁੱਧ।
ਆਹੋ, ਇਹ ਤਾਂ ਖੋਲੋ ਭਾਜੀ ਇਹਨੂੰ।
ਹਾਂਜੀ। ਖੋਲ ਪੁੱਤ।
ਬਾਕੀ ਉਸ ਤਰ੍ਹਾਂ ਵੀ ਕ੍ਰਾਸ ਦੇ ਵਿੱਚ ਆ।
ਹਾਂਜੀ, ਹਫਤਾ ਕੱਢਦੀ ਹੈ ਜੇ ਵੱਛੀ, ਬਾਕੀ ਹੈ ਬਹੁਤ ਚੰਗੀ ਹੈ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਅਜੇ ਹਫ਼ਤੇ ਦੇ ਲਾਗੇ ਬੰਨੇ ਵੀਰ ਕਹਿੰਦਾ ਕਿ ਇਹਨੇ ਦਿਨ ਲੈ ਜਾਣੇ ਆ। ਤੇ ਅਜੇ ਢਿੱਲਾਂ ਬਹੁਤ ਆ ਹਵਾਨੇ ਵਿੱਚ, ਸੂਣ ਤੱਕ ਚੰਗਾ ਭਰ ਲੈਣਾ ਹਵਾਨਾ ਇਹਨੇ। ਲੈ ਆਓ, ਮੋੜ ਲਿਓ। ਬਾਕੀ ਲਾਗੇ ਤੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਐਨ। ਹਜੇ ਢਿੱਲਾਂ ਬਹੁਤ ਆ, ਬਾਕੀ ਸੂਣ ਤੱਕ ਹਵਾਨਾ ਇਹਨੇ ਚੰਗਾ ਭਰ ਲੈਣਾ ਵਾ। ਇਹਦਾ ਕੀ ਮੁੱਲ ਕਰਨਾ ਭਾਜੀ?
ਵੱਛੀ ਹੈ ਬੜੀ ਚੰਗੀ ਜੋ ਵੇਖੋ।
ਹਾਂਜੀ।
ਹਾਂਜੀ, ਉਦਾਂ ਕ੍ਰੋਸ ਪੰਚ ਵੱਛੀ ਆ ਵੇਖੋ। ਠੰਡੀ ਠੰਡੀ ਵੱਛੀ, ਕੋਈ ਇਹ ਨਹੀਂ ਲੱਤ ਮਾਰਨੀ ਵੱਛੀ ਨੇ।
ਬਾਕੀ ਠੰਡੀ ਸੀਲ ਐ ਵੱਛੀ ਆ। ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਵੇਖ ਲਓ, ਦੇ ਦਈਏ 40,000 ਦੀ।
ਕਰ ਦਈਏ ਮਾਣ ਤਾਣ ਚ ਵੀ।
ਚਲੋ 35 ਦੀ ਦੇ ਦਾਂਗੇ।
ਠੀਕ ਹੈ ਜੀ।
ਵੱਛੀ ਬੜੀ ਚੰਗੀ, ਬਾਕੀ ਕੋਈ ਦਿੰਦਾ ਨਹੀਂ ਇੰਨੇ ਦੀ ਵੱਛੀ, 14-15 ਕਿਲੋ ਆਰਾਮ ਨਾਲ ਦੇਈ ਜਾਣਾ, ਸੇਵਾ ਕਰਤੀ ਤੇ ਇਹਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਵੀਰਾਂ ਦਾ।